ਫਰਾਂਸ ਤੋਂ ਇੰਗਲੈਂਡ ਦੀ ਡੰਕੀ ਲਗਾਈ ਜਾ ਰਹੀ ਹੈ ਤੇ ਆਹ ਵੀਡੀਓ ਜਿਹੜੀ ਆ ਬਹੁਤ ਵਾਇਰਲ ਹੋ ਰਹੀ ਆ। ਤੁਸੀਂ ਇੰਜ ਦੇਖੋ ਵੀ ਕਿਸ਼ਤੀ ਦੇ ਵਿੱਚ 50 ਤੋਂ ਵੱਧ ਲੋਕ ਮੌਜੂਦ ਨੇ। ਜਿਹੜੀ ਕਿਸ਼ਤੀ ਆ ਉਹ ਵੀ ਦੂਸਰੀ ਆ, ਹਵਾ ਵਾਲੀ ਆ ਕਿ ਉਹਦੇ ਨਾਲ ਹਵਾ ਭਰੀ ਹੋਈ ਆ ਤੇ ਤੁਸੀਂ ਉੱਤੇ ਲੋਡ ਦੇਖੋ, ਕਿਸ਼ਤੀ ਜਿਹੜੀ ਆ ਉਹ ਓਵਰਲੋਡ ਹੋਈ ਵੀ ਆ। ਫਿਰ ਇਦਾਂ ਦੀਆਂ ਕਿਸ਼ਤੀਆਂ ਜੇਕਰ ਉਹਦੀ ਹਵਾ ਲੀਕ ਹੋ ਜਾਵੇ ਜਾਂ ਸਮੁੰਦਰ ਦਾ ਪਾਣੀ ਤੇਜ਼ ਹੋ ਜਾਵੇ ਤਾਂ ਸਮੁੰਦਰ ਦੇ ਵਹਾਅ ਦੇ ਨਾਲ ਇਹ ਕਿਸ਼ਤੀਆਂ ਜਿਹੜੀਆਂ ਉਹ ਡੁੱਬ ਵੀ ਜਾਂਦੀਆਂ ਨੇ ਤੇ ਫਿਰ ਬਹੁਤ ਸਾਰੇ ਲੋਕਾਂ ਦੀ ਜਿਹੜੀ ਜਾਨ ਆ ਉਹ ਚੱਲ ਵੀ ਜਾਂਦੀ ਆ। ਇਦਾਂ ਦੀਆਂ ਕਿਸ਼ਤੀਆਂ ਜਿਹੜੀਆਂ ਆ ਉਹ ਫਰਾਂਸ ਤੋਂ ਯੂਕੇ ਨੂੰ ਡੇਲੀ ਜਾਂਦੀਆਂ ਨੇ 2 ਨੰਬਰ ਦੇ ਵਿੱਚ। ਜਿਹੜੇ ਇਹ ਡੰਕਰ ਨੇ ਇਦਾਂ ਦੀ ਡੰਕੀ ਲਗਾਉਂਦੇ ਆ। ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਹੋਵੇਗਾ ਕਿ ਜਿਨ੍ਹਾਂ ਤੋਂ ਕਸ਼ਤੀ ਦੇ ਵਿੱਚ ਚੜ੍ਹ ਹੋ ਗਿਆ ਉਹ ਚੜ੍ਹ ਗਏ, ਜਿਹੜੇ ਰਹਿ ਗਏ ਉਹ ਰਹਿ ਗਏ। ਇਹਨਾਂ ਤੋਂ ਹਰ ਇੱਕ ਤੋਂ ਪੈਸੇ ਲਏ ਜਾਂਦੇ ਨੇ ਸਮੁੰਦਰ ਪਾਰ ਕਰਾਉਣ ਵਾਸਤੇ। ਫਰਾਂਸ ਤੋਂ ਯੂਕੇ ਦਾ ਤਕਰੀਬਨ 1.5 ਕੁ ਘੰਟੇ ਦਾ ਸਮੁੰਦਰ ਦਾ ਰਸਤਾ ਆ। ਇਹਨਾਂ ਨੇ, ਫਰਾਂਸ ਵਾਲਿਆਂ ਨੇ ਇੱਕ ਸਮੁੰਦਰ ਦੇ ਵਿੱਚ ਪੈਪ ਪਾਈ ਹੋਈ ਆ। ਉਸ ਪੈਪ ਦੇ ਵਿੱਚ ਟ੍ਰੇਨ ਦੇ ਰਾਹੀਂ ਜਾਇਆ ਜਾਂਦਾ ਆ ਜਾਂ ਤਾਂ ਇੰਗਲੈਂਡ ਨੂੰ ਤੇ ਜਾਂ ਇੱਥੋਂ ਸ਼ਿਪ ਚੱਲਦੇ ਨੇ। ਸ਼ਿਪ ਦੇ ਵਿੱਚ ਗੱਡੀਆਂ ਐਂਟਰ ਹੋ ਜਾਂਦੀਆਂ ਨੇ ਤੇ ਲੋਕੀ ਉਹਦੇ ਰਸਤੇ ਵੀ ਜਿਹੜਾ ਕਿ ਇੰਗਲੈਂਡ ਦੇ ਵਿੱਚ ਜਾਂਦੇ ਨੇ। ਪਰ ਜਿਨ੍ਹਾਂ ਦੇ ਕੋਲੇ ਵੀਜ਼ਾ ਨਹੀਂ ਹੁੰਦਾ, ਜਿਨ੍ਹਾਂ ਦੇ ਕੋਲੇ ਪੇਪਰ ਨਹੀਂ ਹੁੰਦੇ, ਜਿਹੜੇ ਸੋਚਦੇ ਕਿ ਅਸੀਂ 2 ਨੰਬਰ ਦੇ ਵਿੱਚ ਜਾਣਾ ਆ, ਤਾਂ ਉਹ ਫਿਰ ਇਹਨਾਂ ਡੰਕਰਾਂ ਦਾ ਸਹਾਰਾ ਲੈਂਦੇ ਨੇ ਤੇ ਇਦਾਂ ਦੀਆਂ ਕਿਸ਼ਤੀਆਂ ਵਾਲਿਆਂ ਨੂੰ 1500, 2000, 3000 ਯੂਰੋ ਤੱਕ ਜਿਹੜਾ ਦਿੰਦੇ ਨੇ ਡੰਕੀ ਲਗਾਉਣ ਵਾਸਤੇ। ਇਹ ਇੱਕ ਗਲਤ ਗੱਲ ਆ। ਤੁਸੀਂ ਆਪਣੀ ਜਾਨ ਜਿਹੜੀ ਆ ਉਹ ਜੋਖਮ ਦੇ ਵਿੱਚ ਪਾਉਂਦੇ ਹੋ, ਤੁਸੀਂ ਆਪਣੀ ਜਾਨ ਦਾ ਰਿਸਕ ਲੈ ਕੇ ਡੰਕੀ ਜਿਹੜੀ ਆ ਉਹ ਲਗਾਉਂਦੇ ਹੋ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ, ਇੱਕ ਗੁਜਰਾਤੀ ਹਸਬੈਂਡ ਵਾਈਫ ਵੀ ਦਿਸ ਰਹੇ ਨੇ। ਇੰਜ ਲੱਗ ਰਿਹਾ ਕਿ ਉਸ ਦੀ ਵਾਈਫ ਜਿਹੜੀ ਆ ਉਹ ਪ੍ਰੈਗਨੈਂਟ ਆ, ਉਸ ਤੋਂ ਤੁਰਿਆ ਨਹੀਂ ਜਾ ਰਿਹਾ ਤੇ ਉਹਦਾ ਘਰ ਵਾਲਾ ਉਸ ਨੂੰ ਧੱਕੇ ਦੇ ਨਾਲ ਤੋਰ ਰਿਹਾ ਆ ਤੇ ਪਤਾ ਨਹੀਂ ਇਹਨਾਂ ਦੀ ਕੀ ਮਜਬੂਰੀ ਹੋਣੀ ਆ। ਦੂਸਰੀ ਇੱਕ ਨਾਲ ਹੀ ਤੁਹਾਨੂੰ ਸ਼ੋਅ ਹੋ ਰਿਹਾ ਹੋਣਾ ਆ, ਇੱਕ ਅੰਕਲ ਆ ਤੇ ਨਾਲ ਆਂਟੀ ਆ, ਉਹਨਾਂ ਤੋਂ ਵੀ ਤੁਰਿਆ ਨਹੀਂ ਜਾ ਰਿਹਾ। ਉਹਨਾਂ ਦੀ ਵੀ ਉਮਰ ਤਕਰੀਬਨ 60 ਸਾਲ ਤੋਂ ਪਲੱਸ ਆ। ਇਹ ਜਿਹੜੀ ਵੀਡੀਓ ਆ ਇਸ ਟਾਈਮ ਪੂਰੇ ਟੀਵੀ ਚੈਨਲਾਂ ਦੇ ਉੱਪਰ ਚੱਲ ਰਹੀ ਆ, ਜਿੰਨੇ ਵੀ ਇੰਗਲਿਸ਼ ਚੈਨਲ ਨੇ, ਕਿ ਇਹਨਾਂ ਲੋਕਾਂ ਨੂੰ ਰੋਕਿਆ ਜਾਵੇ ਇੰਗਲੈਂਡ ਦੇ ਵਿੱਚ ਐਂਟਰ ਹੋਣ ਵਾਸਤੇ। ਫਰਾਂਸ ਦੀ ਪੁਲਿਸ ਵੱਲੋਂ ਡੇਲੀ ਬਾਰਡਰ ਦੇ ਉੱਪਰ ਛਾਪੇਮਾਰੀ ਕੀਤੀ ਜਾਂਦੀ ਆ। ਇਸ ਏਰੀਏ ਦੇ ਵਿੱਚ ਕੰਟਰੋਲ ਵੀ ਬਹੁਤ ਆ, ਪਰ ਕੈਲੇ ਬਾਰਡਰ ਜਿਹੜਾ ਪੈਂਦਾ ਆ ਫਰਾਂਸ ਦਾ, ਉੱਥੇ ਬਹੁਤ ਸਾਰੇ ਲੋਕ ਜਿਹੜੇ ਆ ਇੱਕ ਡੌਂਕੀਆਂ ਲਵਾਉਂਦੇ ਨੇ ਤੇ ਬਹੁਤ ਸਾਰੇ ਲੋਕੀ ਉੱਥੇ ਟੈਂਟ ਲਗਾ ਕੇ ਬੈਠੇ ਨੇ ਤੇ ਆਪਣੀ ਵਾਰੀ ਦੀ ਜਿਹੜੀ ਆ ਉਹ ਵੇਟ ਕਰ ਰਹੇ ਨੇ ਵੀ ਕਦੋਂ ਸਾਡੀ ਵਾਰੀ ਆਵੇਗੀ ਤੇ ਕਦੋਂ ਅਸੀਂ ਯੂਕੇ ਇੰਗਲੈਂਡ ਦੇ ਵਿੱਚ ਪਹੁੰਚਾਂਗੇ। ਕਈ ਲੋਕਾਂ ਨੂੰ ਡੰਕਰਾਂ ਵੱਲੋਂ ਜਿਹੜੇ ਆਪਣੇ ਟਰੱਕ ਹੁੰਦੇ ਆ, ਟਰੱਕਾਂ ਦੇ ਵਿੱਚ ਵੀ ਵਾੜਿਆ ਜਾਂਦਾ, ਟਰੱਕਾਂ ਨੂੰ ਫਿਰ ਸ਼ਿਪ ਦੇ ਵਿੱਚ ਐਂਟਰ ਕੀਤਾ ਜਾਂਦਾ ਤੇ ਸ਼ਿਪ ਰਾਹੀਂ ਪਹੁੰਚ ਜਾਂਦੇ ਆ। ਜਿਹੜੇ ਟਰੱਕ ਆ ਉਹ ਵੀ ਸਕੈਨ ਹੁੰਦੇ ਆ, ਕਈ ਲੋਕੀ ਉਹਦੇ ਵਿੱਚ ਫੜੇ ਜਾਂਦੇ ਆ। ਪਰ ਗੱਲ ਇਹ ਹੈ ਵੀ ਜੇਕਰ ਤੁਸੀਂ ਯੂਕੇ ਦੇ ਵਿੱਚ ਜਾਣਾ ਆ ਤਾਂ ਪ੍ਰੋਪਰ ਤਰੀਕੇ ਦੇ ਨਾਲ ਵੀਜ਼ਾ ਲੈ ਕੇ ਜਾਓ, 2 ਨੰਬਰ ਦੇ ਵਿੱਚ ਨਾ ਜਾਓ। ਜੇਕਰ ਤੁਸੀਂ 2 ਨੰਬਰ ਦੇ ਵਿੱਚ ਜਾਂਦੇ ਹੋ ਤਾਂ ਤੁਹਾਡਾ ਕੋਈ ਵੀ ਭਵਿੱਖ ਨਹੀਂ ਹੈਗਾ, ਤੁਸੀਂ ਪੱਕੇ ਹੀ ਨਹੀਂ ਹੋ ਸਕਦੇ 2 ਨੰਬਰ ਦੇ ਵਿੱਚ ਜਾ ਕੇ ਉੱਥੇ। ਤੁਹਾਨੂੰ ਪਤਾ ਹੈ ਕਿ ਮੁਲਕਾਂ ਦੇ ਕਾਨੂੰਨ ਜਿਹੜੇ ਆ ਉਹ ਸਖਤ ਹੋਏ ਆ। ਹਰ ਇੱਕ ਨੇ ਰੋਜੀ ਰੋਟੀ ਦੀ ਭਾਲ ਵਾਸਤੇ ਹਰ ਇੱਕ ਮੁਲਕ ਦੇ ਵਿੱਚ ਜਾਣਾ ਆ। ਇਹ ਚੀਜ਼ ਰੁਕ ਨਹੀਂ ਸਕਦੀ, ਕਈ ਸਾਲਾਂ ਤੋਂ ਇਹ ਚੀਜ਼ਾਂ ਚੱਲ ਰਹੀਆਂ ਨੇ।
ਲੋਕੀ ਆਉਂਦੇ ਨੇ, ਲੋਕੀ ਸਟਰਗਲ ਕਰਦੇ ਨੇ, ਪੈਸੇ ਜਮ੍ਹਾਂ ਕਰਦੇ ਨੇ, ਕਈ ਪੱਕੇ ਹੋ ਜਾਂਦੇ ਆ, ਕਈ ਆਪਣੇ ਮੁਲਕ ਦੇ ਵਿੱਚ ਵਾਪਸ ਚੱਲ ਜਾਂਦੇ ਆ। ਪਰ ਆਹ ਵੀਡੀਓ ਉਹਨਾਂ ਲੋਕਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਨੂੰ ਲੱਗਦਾ ਹੈ ਕਿ ਡੌਂਕੀ ਆਸਾਨ ਆ। ਡੌਂਕੀ ਆਸਾਨ ਦੇਖਣ ਨੂੰ ਲੱਗਦੀ ਹੈ, ਪਰ ਜਿਹੜੇ ਲੋਕੀ ਇਹਨਾਂ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਉਹਨਾਂ ਦੇ ਉੱਤੇ ਕੀ ਬੀਤਦੀ ਆ। ਹੁਣ ਕਿਸ਼ਤੀ ਦੇ ਵਿੱਚ ਤੁਸੀਂ ਇਹ ਦੇਖੋ ਵੀ ਜੇਕਰ ਸਮੁੰਦਰ ਦਾ ਵਹਾਅ ਜਿਹੜਾ ਆ ਤੇਜ਼ ਹੋ ਜਾਵੇ ਤਾਂ ਕਿਸ਼ਤੀ ਪਲਟ ਜਾਵੇ ਤਾਂ ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਕਿਹਦਾ ਪੁੱਤ ਸੀ ਤੇ ਕਿਹਦੀ ਧੀ ਸੀ ਜਿਹੜੀ ਸਮੁੰਦਰ ਦੇ ਵਿੱਚ ਹੀ ਡੁੱਬ ਕੇ ਪੂਰੀ ਹੋ ਗਈ। ਨਾ ਕਿਸੇ ਨੇ ਕੋਈ ਲਾਈਫ ਜੈਕਟ ਪਾਈ, ਜੇਕਰ ਪਾਈਆਂ ਨੇ ਜੈਕਟਾਂ ਉਹ ਵੀ ਇੱਕ ਉਹ ਹੁੰਦੀਆਂ ਨੇ ਜਿਹੜੀਆਂ ਕਿ ਉੱਦਾਂ ਹੀ ਸੁੱਟੀਆਂ ਹੋਈਆਂ ਹੁੰਦੀਆਂ ਨੇ, ਉਹ ਵੀ ਕੰਮ ਨਹੀਂ ਕਰਦੀਆਂ ਹੁੰਦੀਆਂ, ਐਕਸਪਾਇਰੀ ਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਪੈਸੇ 2500 ਜਾਂ 3000 ਯੂਰੋ ਤੁਹਾਡੇ ਤੋਂ ਲੈ ਲਿਆ ਹੁੰਦਾ ਹੈ ਕਿਸ਼ਤੀ 'ਚ ਬਿਠਾਉਣ ਤੋਂ ਪਹਿਲਾਂ। ਤੁਸੀਂ ਉਧਰ ਪਹੁੰਚੋ ਜਾਂ ਨਾ ਪਹੁੰਚੋ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਰ ਇੱਕ ਗਰੁੱਪਾਂ ਦੇ ਵਿੱਚ, WhatsApp, Facebook ਦੇ ਗਰੁੱਪਾਂ ਦੇ ਵਿੱਚ, ਤਾਂ ਜੋ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਅਵੇਅਰਨੈਸ ਫੈਲੇ ਤੇ ਲੋਕੀ ਡੌਂਕੀਆਂ ਲਾਉਣ ਤੋਂ ਗੁਰੇਜ਼ ਕਰਨ, ਕਿਸੇ ਵੀ ਮੁਲਕ ਦੇ ਵਿੱਚ ਦੋ ਨੰਬਰ ਦੇ ਵਿੱਚ ਆਉਣ ਤੋਂ ਗੁਰੇਜ਼ ਕਰਨ। ਬਹੁਤ ਬਹੁਤ ਸ਼ੁਕਰੀਆ।